ਜੇ ਜਨਮਾਂ ਜਨਮਾਂ ਦੇ ਦੁੱਖ, ਪਾਪ, ਕਲੇਸ਼, ਦਲਿੱਦਰੀ, ਹਾਲਾਂਕਿ ਹੱਤਿਆ ਤੱਕ ਵੀ ਕੀਤੀ ਹੋਵੇ, ਉਹਨੂੰ ਬਖਸ਼ਾਉਣ ਲਈ ਇੱਕ ਸ਼ਬਦ ਗੁਰੂ ਨਾਨਕ ਸਾਹਿਬ ਨੇ ਦਰਜ ਕੀਤਾ ਗੁਰਬਾਣੀ 'ਚ। ਜੇ ਉਹਨੂੰ ਸ਼ਬਦ ਨੂੰ ਪੜ੍ਹੀਏ ਤੇ ਸਾਰੇ ਪਿਛਲੇ ਜਨਮਾਂ ਦਾ, ਇਸ ਜਨਮਾਂ ਦਾ, ਸਾਰੇ ਜਨਮਾਂ ਦੇ ਦੁੱਖ ਕਲੇਸ਼ ਸਭ ਖਤਮ ਹੋ ਜਾਂਦੇ ਹਨ। ਜਿਸ ਤਰ੍ਹਾਂ ਜਿੰਨੀ ਮਰਜ਼ੀ ਲੱਕੜ ਹੋਵੇ, ਇੱਕ ਛੋਟੀ ਜਿਹੀ ਤੀਲੀ ਉਸ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ, ਇਸ ਤਰ੍ਹਾਂ ਸਿਮਰਨ ਕਰਨ ਦੇ ਨਾਲ ਸਾਰੇ ਪਾਪ ਸੜ ਕੇ ਸੁਆਹ ਹੋ ਜਾਂਦੇ ਹਨ। ਦਾਸ ਨਾਲ ਸਾਰੇ ਤੁਸੀਂ ਪੜ੍ਹੋ ਜਾਂ ਸੁਣੋ, ਰੋਜ਼ ਉਸ ਨੂੰ ਲਗਾ ਕੇ ਸੁਣਿਆ ਕਰੋ, ਪੜ੍ਹਿਆ ਕਰੋ। ਘੋਰ ਦੁਖੀਆਂ, ਘੋਰ ਦੁਖੀਆਂ ਅਨੇਕ ਹਤਿਆਂ, ਅਨੇਕ ਹਤਿਆਂ, ਘੋਰ ਦੁਖੀਆਂ ਅਨੇਕ ਹਤਿਆਂ, ਜਨਮ ਦਲਿਦਰੰ ਮਹ ਬਿਖਿਆਤੰ, ਜਨਮ ਦਲਿਦਰੰ ਮਹ ਬਿਖਿਆਤੰ, ਮਿਟੰਤ ਸਗਲ ਸਿਮਰੰਤ ਹਰਿ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋ।
ਭਸਮੰ ਕਰੋ। ਕਾਸ਼ਟ ਕਹਿੰਦੇ ਹਨ ਲੱਕੜ ਨੂੰ, ਕਿ ਜਿੰਨੀ ਵੀ ਲੱਕੜ ਹੋਵੇ, ਉਸ ਨੂੰ ਅੱਗ ਸਾੜ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਸਿਮਰਨ ਕਰਨ ਦੇ ਨਾਲ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ, ਸਾਡੇ ਪਿਛਲੇ ਜਨਮਾਂ ਦੇ ਵੀ ਤੇ ਇਸ ਜਨਮ ਦੇ ਵੀ। ਸੋ ਇਸ ਕਰਕੇ ਜਿੰਨਾ ਹੋ ਸਕੇ ਸਿਮਰਨ ਕਰੋ। ਘੋਰ ਦੁਖੀਅੰ ਅਨੇਕ ਹਤਿਅੰ, ਘੋਰ ਦੁਖੀਅੰ ਅਨੇਕ ਹਤਿਅੰ, ਜਨਮ ਦਲਿਦਰੰ ਮਹਾ ਬਿਖਿਆਤੰ, ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ ਕਾਸ਼ਟ। ਪਾਵਕ ਕਹਿੰਦੇ ਨੇ ਅੱਗ ਨੂੰ, ਕਾਸ਼ਟ ਕਹਿੰਦੇ ਲੱਕੜ ਨੂੰ। ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋ, ਭਸਮ ਕਰ ਦਿੰਦੀ ਹੈ ਅੱਗ ਸਾਰੀ ਲੱਕੜ ਨੂੰ। ਇਸੇ ਤਰ੍ਹਾਂ ਹੀ ਸਿਮਰਨ ਸਾਰੇ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ।
ਘੋਰ ਦੁਖੀਅੰ ਅਨੇਕ ਹਤਿਅੰ, ਜਨਮ ਦਲਿਦਰੰ ਮਹ ਬਿਖਿਆਤੰ, ਮਿਟੰਤ ਸਗਲ ਸਿਮਰੰਤ ਹਰਿ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋ, ਭਸਮੰ ਕਰੋ।
ਆਓ ਸਿਮਰਨ ਕਰੀਏ।
ਵਾਹਿਗੁਰੂ, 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 ਵਾਹਿਗੁਰੂ। ਧੰਨ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਇਸੀ ਨੂੰ, ਸ਼ਬਦ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਕੇ ਸੁਣ ਸਕਦੇ ਹੋ। ਸੋ ਜਿੰਨਾ ਸੁਣੋਗੇ, ਉਨਾ ਬਾਣੀ ਤੇ ਵਿਸ਼ਵਾਸ ਬਣੇਗਾ ਔਰ ਤੁਸੀਂ ਆਪਣਾ ਪਾਰ ਉਤਾਰਾ ਕਰ ਸਕੋਗੇ, ਆਪਣੇ ਪਾਪਾਂ ਨੂੰ ਬਖਸ਼ਾ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।